ਸਾਡਾ ਬੱਚਾ ਰੁਲਦਾ ਪਿਆ, ਸਾਡੇ ਕੋਲ ਇੰਨੀ ਹਿੰਮਤ ਨਹੀਂ ਹੈ। ਅਸੀਂ ਹੱਥ ਜੋੜ ਕੇ ਦੇਖੋ ਭੇਜੋ।
ਅਕਸਰ ਹੀ ਪੰਜਾਬ ਦੇ ਨੌਜਵਾਨ ਸੁਨਹਿਰੀ ਭਵਿੱਖ ਦਾ ਸੁਪਨਾ ਲੈ ਕੇ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਵਿਦੇਸ਼ਾਂ ਦੇ ਵਿੱਚ ਕਈ ਵਾਰ ਅਜਿਹੀ ਘਟਨਾ ਵਾਪਰ ਜਾਂਦੀ ਹੈ ਜਿਸ ਦੇ ਨਾਲ ਨੌਜਵਾਨਾਂ ਦੇ ਸੁਪਨੇ ਤਾਂ ਚਕਨਾਚੂਰ ਹੋ ਹੀ ਜਾਂਦੇ ਨੇ ਤੇ ਪਰਿਵਾਰ ਵੀ ਬੇਸਹਾਰਾ ਹੋ ਜਾਂਦਾ ਹੈ। ਅਜਿਹਾ ਹੀ ਇੱਕ ਮਾਮਲਾ ਹੁਣ ਇਟਲੀ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇਟਲੀ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਮਸ਼ੀਨ ਹੇਠ ਆਉਣ ਕਰਕੇ ਮੌਤ ਹੋ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਟਾਲਾ ਸ਼ਹਿਰ ਦੇ ਨਾਲ ਸੰਬੰਧਿਤ ਇਹ ਨੌਜਵਾਨ ਕੁਝ ਸਾਲ ਪਹਿਲਾਂ ਹੀ ਜਿਹੜਾ ਹੈ ਇਟਲੀ ਗਿਆ ਸੀ, ਜਿੱਥੇ ਉਸ ਦਾ ਕੰਮ ਵੀ ਸੈੱਟ ਹੋ ਗਿਆ ਸੀ ਤੇ ਹੁਣ ਉੱਥੇ ਨੌਜਵਾਨ ਦੀ ਇੱਕ ਭਾਰੀ ਮਸ਼ੀਨ ਹੇਠ ਆਉਣ ਕਰਕੇ ਮੌਤ ਹੋ ਗਈ ਹੈ ਤੇ ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ ਤੇ ਬਜ਼ੁਰਗ ਪਿਤਾ ਦੇ ਵੱਲੋਂ ਰੋ ਰੋ ਕੇ ਸਰਕਾਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਪੰਜਾਬ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਚਾਲੀ ਸਾਲਾਂ ਦਾ ਇਹ ਨੌਜਵਾਨ ਵਰੁਣ ਸ਼ੈਲੀ ਜਿਹੜਾ ਹੈ, ਇਹ ਬਾਰਾਂ ਸਾਲ ਪਹਿਲਾਂ ਇਟਲੀ ਗਿਆ ਸੀ, ਜਿੱਥੇ ਜਾ ਕੇ ਉਸ ਦੇ ਵੱਲੋਂ ਕੰਮ ਕਰਕੇ ਆਪਣੇ ਪਰਿਵਾਰ ਦੀ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਸੀ। ਤਾਂ ਹੁਣ ਇਸ ਸਭ ਦੇ ਦਰਮਿਆਨ ਸਤਾਰਾਂ ਮਾਰਚ ਨੂੰ ਜਦੋਂ ਇਹ ਨੌਜਵਾਨ ਫਿਰ ਤੋਂ ਪੰਜਾਬ ਤੋਂ ਵਾਪਸ ਇਟਲੀ ਜਾਂਦਾ ਹੈ ਤਾਂ ਉੱਥੇ ਜਾ ਕੇ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ ਤੇ ਹੁਣ ਮਸ਼ੀਨ ਹੇਠ ਆਉਣ ਕਰਕੇ ਇਸ ਨੌਜਵਾਨ ਦੀ ਜਿਹੜਾ ਹੈ ਮੌਤ ਹੋ ਗਈ ਹੈ ਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਤੇ ਜੇਕਰ ਪਿਤਾ ਦੀ ਗੱਲ ਕੀਤੀ ਜਾਵੇ ਤਾਂ ਪਿਤਾ ਦਾ ਕਹਿਣਾ ਹੈ ਕਿ ਉਸ ਦੀ ਮਾਤਾ ਦੀ ਪਹਿਲਾਂ ਹੀ ਜਿਹੜੀ ਹੈ ਮੌਤ ਹੋ ਚੁੱਕੀ ਹੈ ਤੇ ਬਾਰਾਂ ਸਾਲ ਪਹਿਲਾਂ ਸੱਤ ਲੱਖ ਦਾ ਕਰਜ਼ਾ ਚੁੱਕ ਕੇ ਉਸ ਨੂੰ ਜਿਹੜਾ ਹੈ ਵਿਦੇਸ਼ ਭੇਜਿਆ ਗਿਆ ਸੀ। ਤਾਂ ਇਟਲੀ ਦੇ ਵਿੱਚ ਨੌਜਵਾਨ ਦਾ ਕੰਮ ਵੀ ਸੈੱਟ ਸੀ ਤੇ ਨੌਜਵਾਨ ਕੰਮ ਤੇ ਗਿਆ ਤੇ ਉੱਥੇ ਜਾ ਕੇ ਇੱਕ ਹੈਵੀ ਮਸ਼ੀਨ ਦੇ ਨੀਚੇ ਆਉਣ ਕਰਕੇ ਨੌਜਵਾਨ ਦੀ ਜਿਹੜਾ ਹੈ ਮੌਤ ਹੋ ਗਈ ਹੈ ਤੇ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਰਿਵਾਰ ਰੋ ਰੋ ਕੇ ਸਰਕਾਰਾਂ ਦੇ ਕੋਲ ਅਪੀਲ ਕਰ ਰਿਹਾ ਹੈ ਕਿ ਨੌਜਵਾਨ ਦੀ ਮ੍ਰਿਤਕ ਦੇਹ ਪੰਜਾਬ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਕਿ ਆਪਣੇ ਪੁੱਤ ਦਾ ਚਿਹਰਾ ਦੇਖ ਕੇ ਆਖਰੀ ਰਸਮਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ। ਤਾਂ ਪਰਿਵਾਰ ਜਿਹੜਾ ਹੈ ਰੋ ਰੋ ਕੇ ਲਗਾਤਾਰ ਸਰਕਾਰਾਂ ਦੇ ਕੋਲੇ ਅਪੀਲ ਕਰ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਚੌਵੀ ਨਵੰਬਰ ਨੂੰ ਪੰਜਾਬ ਆਇਆ ਸੀ, ਪਿਤਾ ਨੂੰ ਮਿਲਣ ਦੇ ਲਈ ਆਇਆ ਸੀ। ਲੰਬੀ ਛੁੱਟੀ ਕੱਟਣ ਤੋਂ ਬਾਅਦ ਸਤਾਰਾਂ ਮਾਰਚ ਨੂੰ ਵਾਪਸ ਫਿਰ ਇਟਲੀ ਗਿਆ ਸੀ ਤੇ ਇਟਲੀ ਜਾ ਕੇ ਹਾਦਸਾ ਵਾਪਰ ਜਾਂਦਾ ਹੈ ਤੇ ਉਸ ਤੋਂ ਬਾਅਦ ਹੁਣ ਨੌਜਵਾਨ ਜਿਹੜਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਤੇ ਪਰਿਵਾਰ ਲਗਾਤਾਰ ਇਸ ਨੌਜਵਾਨ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਪੰਜਾਬ ਲਿਆਉਣ ਦੀ ਮੰਗ ਕਰ ਰਿਹਾ ਹੈ। ਤੇ ਇਸ ਸਾਰੇ ਮਸਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਇੱਥੋਂ ਦਸ ਬਾਰਾਂ ਸਾਲ ਹੋ ਗਿਆ ਸੀ। ਆਪਣੇ ਦੀਵਾਲੀ 'ਤੇ ਪਹਿਲਾਂ, ਦੀਵਾਲੀ ਤੋਂ ਬਾਅਦ ਆਇਆ ਵਾ ਅਤੇ ਆਹ ਤਿੰਨ ਚਾਰ ਮਹੀਨੇ ਰਿਹਾ ਅਤੇ ਨਵੰਬਰ 'ਚ ਆਇਆ ਸੀ ਅਤੇ ਸਤਾਰਾਂ ਤਰੀਕ ਨੂੰ ਚਲੇ ਗਿਆ ਇਹ ਮਾਰਚ, ਪਿਛਲੇ ਮਹੀਨੇ ਮਾਰਚ 'ਚ, ਅਤੇ ਪਤਾ ਲੱਗਾ ਅੱਠ ਤਰੀਕ ਨੂੰ ਵੀ ਇਹ ਆਹ ਕੰਮ ਹੋ ਗਿਆ। ਹਾਦਸੇ ਬਾਰੇ ਉੱਥੇ ਕਾਕਾ ਆਪਣਾ ਉਹਨੇ ਫੋਨ ਕੀਤਾ ਵੀ ਇਹ ਮਸ਼ੀਨ ਟਰੈਕਟਰ ਦੇ ਮਗਰ ਲੱਗੀ, ਉਹ ਇਹ ਸਾਫ਼ ਕਰਨ ਡਿਆ ਸੀ, ਕੰਮ ਹੋ ਗਿਆ ਸੀ, ਸਾਫ਼ ਸਾਫ਼ ਕਰਨ ਡਿਆ ਸੀ ਅਤੇ ਉਹ ਜਿਹੜਾ ਮਾਲਕ ਸੀ ਉਹਨੇ ਆਪਣੇ ਉਹਨੂੰ ਖਿਆਲਿਆ ਨਹੀਂ ਗਾ, ਵੇਖਿਆ ਨਹੀਂ, ਉਹਨੇ ਬਟਨ ਨੱਪਤਾ ਆਣ ਕੇ ਅਤੇ ਉਹ ਪ੍ਰੈਸ ਹੋ ਗਿਆ ਉਸ ਵਿੱਚ।
ਇਹਨਾਂ ਦਾ ਜਵਾਨ ਪੁੱਤ ਸੀ ਜਿਹੜਾ ਸੱਤ ਸਾਲ ਪਹਿਲਾਂ ਇਟ ਬਾਰਾਂ ਸਾਲ ਪਹਿਲਾਂ ਇਟਲੀ ਗਿਆ ਸੀ। ਇਹਨਾਂ ਨੇ ਬਜ਼ੁਰਗਾਂ ਨੇ ਕਰਜ਼ਾ ਚੁੱਕ ਕੇ ਉੱਥੇ ਭੇਜਿਆ, ਬਹੁਤ ਵਧੀਆ ਸੈੱਟ ਹੋਇਆ, ਕੋਈ ਸ਼ੱਕ ਨਹੀਂ, ਮੁੰਡਾ ਬਹੁਤ ਨੇਕ ਸੀ। ਸੱਤ ਸਾਲ ਬਾਅਦ ਉਹ ਸੈੱਟ ਹੋ ਕੇ ਫੇਰ ਆਇਆ ਇੱਥੇ ਇੰਡੀਆ ਦੇ ਵਿੱਚ। ਇਹਨਾਂ ਦੇ ਬਜ਼ੁਰਗਾਂ ਦਾ ਬਹੁਤ ਮਤਲਬ ਕਿ ਹੈਗਾ ਸੀ, ਇਹਨਾਂ ਨੂੰ ਸਹਿਯੋਗ ਸੀ, ਪਰ ਇੱਕ ਗੱਲ ਉਹਦੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਹੈ। ਉਸ ਤੋਂ ਬਾਅਦ ਸੱਤ ਸਾਲ ਬਾਅਦ ਜਿਹੜਾ ਦੋ ਸਾਲ ਵਾਰੀ ਦੋ ਵਾਰੀ ਉਹ ਇੱਥੇ ਚੱਕਰ ਮਾਰਿਆ ਉਹਨੇ। ਤੀਜੀ ਵਾਰੀ ਜਦੋਂ ਉਹ ਆਇਆ ਨਵੰਬਰ ਦੇ ਵਿੱਚ ਆਇਆ, ਨਵੰਬਰ ਤੋਂ ਬਾਅਦ ਉਹ ਮਾਰਚ ਦੇ ਵਿੱਚ ਵਾਪਸ ਗਿਆ। ਅੱਠ ਅਪ੍ਰੈਲ ਨੂੰ ਜਿਹੜੀ ਇਹ ਸਾਨੂੰ ਖਬਰ ਮਿਲੀ ਸੀ ਕਿ ਉਹਦੀ ਕਿਸੇ ਮਿਸ ਹੈਪਨਿੰਗ ਕਰਕੇ ਉੱਥੇ ਡੈਥ ਹੋ ਗਈ ਹੈ। ਅਸੀਂ ਪੰਜਾਬ ਸਰਕਾਰ ਕੋਲੋਂ, ਸੈਂਟਰ ਸਰਕਾਰ ਕੋਲੋਂ, ਅੰਬੈਸੀ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੇ ਬੱਚੇ ਦੀ ਡੈੱਡ ਬੋਡੀ ਜਿਹੜੀ ਨਾ ਜਲਦੀ ਤੋਂ ਜਲਦੀ ਵਾਪਸ ਲਿਆਂਦੀ ਜਾਏ, ਤਾਂ ਕਿ ਇਹ ਆਪਣੇ ਬੱਚੇ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਆਪਣੇ ਵਿਧੀ ਵਿਧਾਨ ਦੇ ਨਾਲ ਕਰ ਸਕਣ।
ਛੋਟੀ ਸੀ ਜਦੋਂ ਮੈਂ ਇਸ ਘਰ 'ਚ ਆਈ ਸੀ, ਮੈਂ ਉਹਨਾਂ ਨੂੰ ਆਪਣੇ ਹੱਥੀਂ ਐਡੇ ਕੀਤਾ ਆ। ਸਾਨੂੰ ਤਾਂ ਬਸ ਇਹ ਪਤਾ ਲੱਗਾ ਫੋਨ 'ਤੇ ਕਿ ਉਹਦਾ ਇੱਦਾਂ ਮਸ਼ੀਨ 'ਚ ਆਨ ਕਰਕੇ ਉਹਦੀ ਡੈਥ ਹੋ ਗਈ ਹੈ। ਅਸੀਂ ਉੱਦਣ ਦੇ ਬਸ ਇਹੀ ਇੰਤਜ਼ਾਰ ਕਰਦੇ ਵੀ ਕਦੀ ਸਾਨੂੰ ਫੋਨ ਆਉਂਦਾ, ਤੁਹਾਨੂੰ ਦਸ ਦਿਨ ਤੱਕ ਕੋਈ ਖਬਰ ਦਿੱਤੀ ਜਾਊਗੀ, ਕਦੀ ਕਹਿ ਦਿੰਦੇ ਹੋਰ ਪੰਜ ਦਿਨ ਲੱਗਣਗੇ, ਤਾਂ ਹਾਲੇ ਇੱਦਾਂ ਹੀ ਸਾਨੂੰ ਅੱਗੇ ਅੱਗੇ ਦਿਨ ਪਾਈ ਜਾਂਦੇ ਆ। ਅਸੀਂ ਤਾਂ ਨਹੀਂ ਸੋਚਿਆ ਸੀ ਇੱਦਾਂ ਹੀ ਭੇਜਾਂਗੇ ਅਤੇ ਸਾਨੂੰ ਇਸ ਤਰ੍ਹਾਂ ਵਾਪਸ ਮਿਲਣਾ। ਸਾਡੀ ਹੱਥ ਜੋੜ ਕੇ ਬਸ ਇਹੀ ਬੇਨਤੀ ਹੈ, ਸਾਡਾ ਬੱਚਾ ਸਾਡੇ ਤੱਕ ਪਹੁੰਚੇ ਤਾਂ ਕਿ ਅਸੀਂ ਉਹਦੀਆਂ ਅੰਤਿਮ ਰਸਮਾਂ ਪੂਰੀਆਂ ਕਰਕੇ ਉਹਦੀ ਆਤਮਾ ਨੂੰ ਸ਼ਾਂਤੀ ਦਵਾਈਏ। ਸਾਡਾ ਬੱਚਾ ਰੁਲਦਾ ਪਿਆ, ਸਾਡੇ ਕੋਲ ਇੰਨੀ ਹਿੰਮਤ ਨਹੀਂ ਹੈ। ਅਸੀਂ ਹੱਥ ਜੋੜ ਕੇ ਦੇਖੋ ਭੇਜੋ।